ਹਾਂਜੀ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ ਸਾਰੇ ਭਰਾਵਾਂ ਨੂੰ, ਰਾਮ ਰਾਮ। Welcome to my new vlog. ਤੇ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ ਜਿਹੜਾ ਜਿਹੜੇ ਜਿਹੜੇ ਭਰਾ ਆਪਣੀਆਂ ਵੀਡੀਓ ਨੂੰ ਵੇਖਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ, ਤੇ ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦਾ ਤੁਹਾਨੂੰ ਵਲੌਗ ਆ, ਅੱਜ ਆਪਾਂ ਵਿਖਾਉਣਾ ਤੁਹਾਨੂੰ ਪਿੰਡ ਟੂਰਨਾਮੈਂਟ ਹੋਈ ਜਾਂਦਾ, ਚਾਰ ਸਾਹਿਬਜ਼ਾਦਿਆਂ ਦੀ ਯਾਦ 'ਚ ਆਪਣੇ ਭਰਾਵਾਂ ਨੇ ਰਲ ਮਿਲ ਕੇ ਕਰਿਆ। ਉਹਦੀਆਂ ਤੁਹਾਨੂੰ ਅੱਜ ਸਾਰੀਆਂ A to Z detail ਦਿੰਨਾ, ਬਾਕੀ ਹੋਰ ਵੀ ਕਈ ਕੁਝ ਆ, ਉਹ ਵੀ ਤੁਹਾਨੂੰ ਵਿਖਾਉਣਾ, ਬਣੇ ਰਹੋ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਆਸ ਕਰਦਾ ਠੀਕ ਠਾਕ ਹੋਵੋਗੇ। ਆਪਣੇ ਬਾਈ ਗਰਾਊਂਡ 'ਚ, ਮੰਡੀ ਵਾਲੇ ਗਰਾਊਂਡ 'ਚ, ਕਾਲਜ ਦੇ ਕਾਲਜ ਵਾਲੇ ਗਰਾਊਂਡ 'ਚ ਕ੍ਰਿਕਟ ਦਾ ਟੂਰਨਾਮੈਂਟ ਚੱਲੀ ਜਾਂਦਾ, ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਟੂਰਨਾਮੈਂਟ ਆ ਇਹ।
ਸਾਡਾ ਛੋਟਾ ਵੀਰ ਕਿੰਦੀ, ਉਹ ਵੀ ਕੱਲ ਪਾਣੀ ਹੋਈ ਆ ਤੇ ਮੰਡੀ ਵਾਲੇ ਪਾਸਿਓਂ। ਸਣੀ ਕਹਿੰਦਾ ਸੀ ਵੀ ਉਧਰੋਂ ਮੰਡੀ ਵਾਲੇ ਪਾਸਿਓਂ ਕਈ ਵਾਰੀ ਮਿਸ ਹੈਪਨਿੰਗ ਹੋ ਜੇ, ਮੀਂਹ ਮੂੰਹ ਪੈ ਜੇ ਤਾਂ ਉਧਰੋਂ ਪਾਣੀ ਆ ਜਾਂਦਾ, ਪਰ ਸਾਡੇ ਕਿੰਦੀ ਨੇ ਕਹੀ ਲੈ ਕੇ ਉਹ ਸਾਰੀਆਂ ਝੀਠਾਂ ਬੰਦ ਕਰਤੀਆਂ।
ਤੇ ਇਹਦਾ ਬਾਈ ਪੰਜ ਤਰੀਕ ਨੂੰ ਫਾਈਨਲ ਹੋਊਗਾ, ਤੇ ਸਾਰੇ ਭਰਾ ਹੁਮ ਹੁਮਾ ਕੇ ਪਹੁੰਚਿਓ। ਤੇ ਬੱਬੂ ਮਾਨ ਨਾਲ ਗੱਲ ਚੱਲੀ ਜਾਂਦੀ ਆ ਬਾਈ ਜੀ, ਹੋ ਸਕਦਾ ਉੱਤੇ ਬੱਬੂ ਮਾਨ ਨੂੰ ਵੀ ਉਦੋਂ ਤੱਕ ਗੱਲ ਗੁੱਲ ਹੋ ਜੇ ਤੇ ਉਹਨਾਂ ਦਾ ਵੀ ਨਾਲ ਪ੍ਰੋਗਰਾਮ ਕਰਾਇਆ ਜਾਵੇ।
ਘੰਟਾ ਡੇਢ ਘੰਟਾ ਮੱਥਾ ਮਾਰਿਆ ਸਾਡੇ ਛੋਟੇ ਵੀਰ ਨੇ, ਅਸੀਂ ਇਹਦਾ ਧੰਨਵਾਦ ਕਰਦੇ ਹਾਂ।
ਇਸ ਕਰਕੇ ਸਾਰੇ ਭਰਾਵਾਂ ਨੂੰ ਆਣਾ ਵੀ ਸਾਰੇ ਭਰਾ ਤਿਆਰੀ ਖਿੱਚ ਲਓ, ਤੇ ਪੰਜ ਤਰੀਕ ਨੂੰ ਸਾਰਿਆਂ ਨੇ ਆਉਣਾ ਬਾਈ, ਵੱਡਾ ਇਕੱਠ ਕਰਨਾ ਆਪਾਂ ਇੱਥੇ।
ਜਗਸੀਰ ਟੈਣੀ kabaddi player, ਕ੍ਰਿਕਟ player, all rounder, ਸਾਡਾ ਛੋਟਾ ਭਰਾ ਇੱਥੇ ਪਹੁੰਚਿਆ, ਅਸੀਂ ਸਵਾਗਤ ਕਰਦੇ ਹਾਂ।
ਤੇ ਵੱਡੀ ਜਿਹੜੀ ਤੁਹਾਨੂੰ ਮੈਂ ਅਪਡੇਟ ਇਹੀ ਸੀ ਦੇਣੀ ਸੀ ਵੀ ਉਹਨਾਂ ਨਾਲ ਗੱਲਬਾਤ ਲਗਭਗ ਮੁਕੰਮਲ ਆ, ਥੋੜੀ ਬਹੁਤੀ ਕੋਈ ਮਨਜ਼ੂਰੀ ਮੰਜਾਰੀ ਦੀ ਰਹਿੰਦੀ ਆ ਤੇ ਬਾਈ ਉਹ ਵੀ ਪੂਰੀ ਹੋ ਜੂਗੀ, ਤੇ ਸਾਰੇ ਭਰਾ ਪਹੁੰਚੋ।
ਤੇ ਸਾਡਾ ਛੋਟਾ ਭਰਾ
ਧੰਨਵਾਦ ਜੀ ਸਾਰਿਆਂ ਦਾ। ਬਹੁਤ ਵਧੀਆ ਮੈਚ, ਕੌਣੀ ਵਰਸ ਰੁਪਾਣਾ, ਕੌਣੀ ਦੀ ਓਪਨਰ ਜੋੜੀ ਸੰਧੂ ਤੇ ਰਮਣਾ ਬਿਸ਼ਨੋਈ। ਚੰਡੀਗੜ੍ਹ ਰਣਜੀ ਟਰੋਫੀ 'ਚ ਮੁੰਡਾ ਖੇਡਦਾ ਬਾਈ, ਬਹੁਤ ਸੋਹਣੀ ਬੈਟਿੰਗ, ਬਹੁਤ ਧੱਕ ਪਾਈ ਆ। ਭਰਾ ਨੂੰ ਆਪਾਂ ਕਹਿਣੇ ਆ ਵੀ ਅਸੀਂ ਜ਼ੂਮ ਬਹੁਤ ਔਖਾ ਕੀਤਾ, ਇੱਕ ਛੱਕਾ ਹੋਰ ਲਾ ਦੇ, ਆ ਚੱਕ ਫਿਰ ਇਹ ਕੈਚ ਹੋ ਗਿਆ,
ਲਓ ਜੀ, ਜੀਵਨ ਆਊਟ। ਅੱਛਾ ਸ਼ਾਟ ਸੀ ਪਰ ਬੈਟ ਨਵਾਂ ਕਰਕੇ ਥੋੜੀ ਜੀ ਬਾਲ ਨਿਕਲ ਨਹੀਂ ਪਾਈ।
ਜੀਵਨ ਆਊਟ ਹੋ ਗਿਆ ਬਾਈ। ਮੇਰੇ ਹਿਸਾਬ ਨਾਲ ਕੌਣੀ ਦੀ ਪਹਿਲੀ ਵਿਕਟ।
ਇੱਕ ਵਿਕਟ ਜੀਵਨ ਦੇ ਰੂਪ ਵਿੱਚ ਆਊਟ।
ਆਪਾਂ ਤਾਂ ਛੇ ਮੰਗੇ।
ਉਧਰੋਂ ਸਾਡੇ Jalal Sahib N R I New Zealand ਸਾਹਿਬ ਸਾਡੇ ਦਰਮਿਆਨ ਸਪੈਸ਼ਲ ਟੂਰਨਾਮੈਂਟ ਕਰਕੇ ਤੇ ਜੇਬਾਂ ਵੀ ਭਰ ਕੇ ਸਾਡੇ ਦਰਮਿਆਨ ਆ ਗਿਆ ਤੇ ਵਾਰੀ ਵੀ ਬਲਰਾਜ ਦੀ ਆ ਗਈ ਹੈ ਤੇ ਜਲਾਲ ਵੀ ਆ ਗਿਆ।
ਮੈਂ ਤਾਂ ਕਹੇ ਰਮਣਾ ਆਪਾਂ ਤਾਂ ਕਹੇ ਛੱਕਾ ਲਾ ਦੇ, ਤੇ ਪਰ ਬਾਈ ਮੁੰਡਾ ਆਊਟ ਹੋ ਗਿਆ। ਮੁੰਡਾ ਬਹੁਤ ਸੋਹਣਾ ਖੇਡਦਾ।
ਲਓ ਜੀ, ਭਤੀਜ ਵੀ ਆ ਗਿਆ ਸਾਡਾ ਛੋਟਾ।
ਤੇ ਦੂਜਾ ਬੈਟਸਮੈਨ ਚੱਲਿਆ ਬਾਈ ਰਾਜੂ, ਇਹ ਇੰਡੀਆ ਦੀ ਟੀਮ 'ਚ ਖੇਡਦਾ ਪਲੇਅਰ ਬਾਈ,
ਕੱਲ ਆਜ਼ਾਦੀ ਵਾਲਾ ਵੀ ਆਇਆ ਸੀ, ਅੱਜ ਇਹ ਵੀ ਆ ਗਿਆ ਛੋਟਾ ਆਪਣਾ।
ਬਹੁਤ ਸੋਹਣੀ ਬੈਟਿੰਗ ਹੈ ਇਹਦੀ, ਪਰ
ਰੁਪਿੰਦਰ ਜਲਾਲ ਦੇ ਪਿੰਡੋਂ ਤੇ ਸਾਡੇ ਮਸ਼ਹੂਰ ਗਾਇਕ ਕੁਲਦੀਪ ਮਾਣਕ ਦੇ ਪਿੰਡੋਂ ਸਾਡਾ ਛੋਟਾ ਵੀਰ ਆਇਆ
ਇਹ ਲੱਤੋਂ ਵਿਚਾਰਾ ਥੋੜਾ ਜਿਹਾ ਸਿਸਟਮ ਖਰਾਬ ਆ, ਪਰ ਇਸੇ ਲੱਤ ਨੇ ਇਹਨੂੰ ਬਹੁਤ ਕੁਛ ਦਿੱਤਾ, ਕਿਉਂਕਿ ਜਿਹੜੇ ਹੈਂਡੀਕੈਪਟ ਦੀ ਕ੍ਰਿਕਟ ਦੀ ਟੀਮ ਹੈ ਇੰਡੀਆ ਲੈਵਲ ਦੀ, ਉਹਦੇ 'ਚ ਬਈ ਕਈ ਬਾਹਰਲੇ ਮੁਲਕਾਂ 'ਚ ਖੇਡਿਆ, ਹੁਣ ਚੰਡੀਗੜ੍ਹ ਦੀ ਪੁਲਿਸ ਸਰਵਿਸ ਕਰਦਾ ਮੁੰਡਾ।
ਤੇ ਡਾਲਰ ਜੇਬ 'ਚ ਪਾ ਕੇ ਆਇਆ ਭਰਾ ਸਾਡਾ। ਕਹਿੰਦਾ ਵੀ ਕਸਰ ਕੋਈ ਨਹੀਂ ਛੱਡਣੀ, ਧੁੱਕੀ ਕੱਢ ਦਾਂਗੇ ਨਾਮਾਂ ਲਈ।
ਬਹੁਤ ਸੋਹਣਾ ਟੂਰਨਾਮੈਂਟ ਕਰਾਇਆ ਬਈ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸਾਰੇ ਮੁੰਡਿਆਂ ਨੇ, ਭਰਾਵਾਂ ਨੇ ਰਲ ਕੇ। ਤੁਸੀਂ ਵੇਖ ਹੀ ਸਕਦੇ ਆ, ਪੂਰਾ ਗੱਚਾ ਗੱਚ ਸਟੇਡੀਅਮ ਭਰਿਆ ਆ।
ਜੇ ਰਾਜੂ ਛੱਕਾ ਲਾਉਂਦਾ
ਬਾਕੀ ਇਹਦਾ ਸਾਰਾ ਹਜੇ ਕੰਮ ਜਿਹੜਾ
ਤਾਂ ਸਾਡੇ ਵੱਲੋਂ ਕਮਲਪ੍ਰੀਤ ਨੂੰ ਪੰਜ ਸੌ ਰੁਪਈਆ ਮੇਰੇ ਵੱਲੋਂ।
ਲਓ ਜੀ, ਰਾਜੇ ਖੋਖਰ ਵੱਲੋਂ ਤਿੰਨ ਛੱਕਿਆਂ ਤੇ ਤੇ ਤਿੰਨ ਵਿਕਟਾਂ ਤੇ ਪੰਜ ਪੰਜ ਸੌ ਰੁਪਇਆ ਕੋਈ ਵੀ ਲਾਵੇ, ਕਹਿੰਦਾ ਜਿੰਨਾ ਚਿਰ ਮੈਂ ਗਰਾਊਂਡ ਤੇ ਮੇਰੇ ਵੱਲੋਂ ਬੋਲੀ ਚੱਲੋ।
ਉਹ ਹਜੇ ਚੱਲੀ ਜਾਂਦਾ। ਲੈ ਵੀ
ਰਾਜਾ ਖੋਖਰ।
ਤਿੰਨ ਤਿੰਨ ਛੱਕੇ ਲਗਾਤਾਰ ਜਾਂ ਤਿੰਨ ਵਿਕਟਾਂ ਲਗਾਤਾਰ ਜਿਹੜਾ ਬੰਦਾ ਲੈਂਦਾ, ਉਹਨੂੰ ਪੰਜ ਸੌ ਰੁਪਿਆ ਇਨਾਮ।
ਵਾਈਟ ਬਾਲ, ਇੱਕ single run.
single Single wide single, ਦੋ ਰਨ ਆ ਗਏ।
ਸਾਡੇ ਪਲੇਅਰਾਂ ਦਾ ਹੌਸਲਾ ਵਧਾਉਣਾ ਸਾਡੇ ਬਾਬੇ ਕੇ ਲਾਣੇ ਚੋਂ ਜਗਦੀਪ ਆਇਆ, ਕੁਲਜੀਤ ਆਇਆ, ਦੋ ਤਿੰਨ ਜਾਣੇ ਹੋਰ ਆਏ ਆ। ਅਸੀਂ ਇੱਥੇ ਆਉਣ ਤੇ ਸਵਾਗਤ ਕਰਦੇ ਆ।
ਬਹੁਤ ਸੋਹਣਾ ਮੈਚ, ਵੀਡੀਓ ਤੁਸੀਂ ਸਾਰੀ ਦੇਖ ਹੀ ਲੈਣੀ ਹੈ ਤੇ ਥੋੜਾ ਜਿਹਾ ਬਾਈ ਪਿਆਰ ਪਿਆਰਾ ਪਿਆਰ ਦੇ ਨਾਲ ਤੇ ਥੋੜਾ ਜਿਹਾ ਕਮੈਂਟ ਵੀ ਕਰ ਦਿਆ ਕਰੋ, ਉਹਦੇ ਨਾਲ ਹੌਸਲਾ ਅਫਜ਼ਾਈ ਬਾਈ ਬਣੀ ਰਹਿੰਦੀ ਹੈ।
ਭਰਾਵਾਂ ਨੂੰ ਭਰਾਵਾਂ ਦਾ ਹੌਸਲਾ ਹੁੰਦਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਰੋਜ਼ਾਨਾ ਆਇਆ ਕਰਨਗੇ ਤੇ ਸਾਡਾ ਹੌਸਲਾ ਵਧਾਉਣਗੇ।
ਵੇਖੋ ਬੋਲਿੰਗ, ਬੋਲਰ ਬੋਲਿੰਗ ਤੇ ਛੇ ਰਨ,
ਬਹੁਤ ਵਧੀਆ ਸ਼ਾਟ ਰਮਨ ਦੁਆਰਾ,
ਛੇ ਰਨ।
ਛੇ ਰਨ ਕਿ ਚਾਰ ਦੇਖਣਾ ਪਊਗਾ ਜੀ ਅੰਪਾਇਰ ਦਾ ਡਿਸੀਜਨ।
ਇਹ ਮੁੰਡਾ ਬਾਈ ਬਹੁਤ ਸੋਹਣਾ ਖੇਡਦਾ, ਬਿਸ਼ਨੋਈ ਮੁੰਡਾ।
ਛੇ।
ਕੀ ਬਿਸ਼ਨੋਈ ਸੀ ਕਿ ਕੰਬੋਜ ਸੀ?
ਸਾਡਾ ਜੂਨੀਅਰ ਕ੍ਰਿਕਟਰ ਕਰਾਟਾ ਇੱਥੇ ਪਹੁੰਚਿਆ ਭਰਾਵਾਂ ਦਾ ਹੌਸਲਾ ਵਧਾਉਣ। ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਸਾਡੇ ਛੋਟੇ ਭਰਾ ਨੂੰ। ਤੇ ਚਮਕੌਰ ਐਂਡ ਕੰਪਨੀ ਪਹੁੰਚੀ ਆ।
ਬਹੁਤ ਵਧੀਆ ਸ਼ਾਟ ਰਮਨ ਦੁਆਰਾ।
ਚਾਰ ਚਾਰ ਰਨ, ਛੇ ਚਾਰ ਦਸ।
ਬਾਈ ਕੁਲਜੀਤ ਕੰਗ ਚਮਕੌਰ
ਵਾਕਈ ਬਈ ਮੁੰਡੇ ਦੀ ਬੈਟਿੰਗ ਆ ਬਹੁਤ ਸੋਹਣੀ ਬੈਟਿੰਗ।
ਸਾਡੇ
ਚਣੇ ਵੱਲੋਂ ਵੀ
ਆਹ ਸਿੱਟਤੀ ਮੁੰਡੇ ਨੇ ਟੋਏ 'ਚ ਬਾਲ।
ਦੋ ਹਜ਼ਾਰ ਰੁਪਇਆ ਹੋ ਬਾ ਇੱਕ ਕੈਚ। ਉਹ ਬਾਈ ਬਾਲ ਤਾਂ ਸਿੱਧਾ ਹੀ ਹੈ, ਮੈਂ ਕੋਈ ਕਬੱਡੀ
ਟੋਆ ਇੰਨਾ ਡੂੰਘਾ ਪੱਟੀ ਬੈਠਿਆ ਪਤੰਦਰ।
ਟੋਏ ਦੇ ਵਿੱਚ ਹੀ ਜਾ ਵੜੀ।
ਉਹ ਟੋਆ ਡੂੰਘਾ, ਉਹ ਹੋਰ ਦੇ ਦੋ, ਟੋਆ ਡੂੰਘਾ, ਨਹੀਂ ਨਿਕਲਣੀ ਅਜੇ। ਪੌੜੀ ਲਾ ਕੇ ਨਿਕਲੂਗੀ ਜਾਂ ਲੌਂਕਣਾ ਪਊਗਾ ਵਿੱਚ।
ਆ ਪੌੜੀ ਲਾਇਓ ਭੱਜ ਕੇ ਚੱਕ ਕੇ, ਆ ਪੌੜੀ ਪਈ ਜਿਹੜੀ ਵੱਡੀ
ਬਣਾਉਣਾ ਇਹਨੂੰ ਇੱਥੇ
ਹੈਂ,
ਅਨਾਉਂਸਮੈਂਟ ਆ ਪੰਜ ਪੰਜ ਸੌ ਰੁਪਏ ਦੀ।
ਡੈਕ ਡੁੱਕ ਬਣਾਉਣਾ।
ਡੈਗ ਬਣਾਉਣਾ ਤੇ ਡੈਗ ਦਾ ਤੁਸੀਂ ਕਿੱਕਰ ਜੀ ਦਾ ਬਣਾਈ ਜਾਂਦੇ ਕੱਲ ਦਾ। ਚਾਰ ਓਵਰ ਇਕਹੱਤਰ ਰਨ। ਬਹੁਤ ਸੋਹਣੀ ਕੌਣੀ ਦੀ ਪੋਜੀਸ਼ਨ ਆ ਬਈ, ਮੁੰਡਾ ਤਕੜਾ ਖੇਡਦਾ। ਓਪਨਰ ਜੋੜੀ ਜ਼ਰੂਰ ਟੁੱਟ ਗਈ ਆ, ਪਰ ਆਸ ਇਹੀ ਸੀ ਵੀ ਓਪਨਰ ਜੋੜੀ ਟੁੱਟਣੇ ਨੂੰ।
ਬਹੁਤ ਵਧੀਆ, ਬਲਰਾਜ ਨੇ ਆਪਣੀ ਡਿਊਟੀ ਬਖੂਬੀ ਨਿਭਾਈ, ਸਿੰਗਲ ਕਰਕੇ ਰਮਨ ਨੂੰ ਅੱਗੇ ਕਰਤਾ, ਜਿਹੜਾ ਇਹੀ ਚਾਹੀਦਾ ਸਹੀ ਟੀਮ ਲਈ।
ਇਹ ਰਮਨ ਮੁੰਡਾ ਜਿਹੜਾ ਇਹ ਚੰਗਾ ਖੇਡਦਾ, ਇੱਕ ਪਲੇਅਰ ਬਾਹਰੋਂ ਆ ਬਈ। ਚੱਲ ਬਈ ਰਮਨ, ਦਿਖਾ ਦੇ ਜਲਵਾ।
ਰਮਨ ਅਗਲੀ ਬਾਲ ਦਾ ਸਾਹਮਣਾ ਕਰਨਗੇ, ਅੱਛਾ ਬੋਲਰ ਹੈ ਰਪਾਣੇ ਦਾ।
ਛੇ run Raman on the fire.
ਛੇ ਰਨ ਮੰਡੀ 'ਚ।
ਉਹ ਪੌੜੀ ਲੱਗੀ ਹੈ ਵੀਰੇ, ਇਹ ਚਲੋ।
ਇਹ ਭਰਾ ਜੇ ਹਿੰਮਤੀ ਬਹੁਤ ਹੈ ਇਸ ਉਮਰ ਚ ਗਰਲਾਲ।
ਕਿਹੜਾ ਜਾਗਰ ਤਾਂ ਨਹੀਂ ਉਹ? ਉਹ ਲੱਗਦਾ ਯਾਰ ਤੇਜਿੰਦਰ ਉਹਨਾਂ ਦਾ।
ਬਹੁਤ ਸੋਹਣਾ।
ਬਹੁਤ ਵਧੀਆ ਸ਼ਾਟ ਰਮਨ ਦੁਆਰਾ। ਰਮਨ ਬਹੁਤ ਅੱਛੀ ਬੈਟਿੰਗ ਕਰ ਰਹੇ ਆ। ਰਮਨ ਦਾ ਪਹਿਲਾਂ ਹੀ ਅਸੀਂ ਸੁਭਾਅ ਦੇਖਿਆ ਹੋਇਆ ਵੀ ਜਿੰਨਾ ਚਿਰ ਵਿਕਟ ਤੇ ਖੜੇ ਰਹਿਣਗੇ, ਇਹ ਇਦਾਂ ਹੀ ਖੇਡਣਗੇ। ਪਿੱਛੇ ਜੇ ਚੰਡੀਗੜ੍ਹ ਲੀਗ ਹੋਈ ਸੀ, ਉਹਦੇ ਵਿੱਚ ਬਹੁਤ ਵਧੀਆ ਖੇਡੇ ਸੀ, ਬੈਸਟ ਪਲੇਅਰ ਆਫ ਟੂਰਨਾਮੈਂਟ ਸੀ ਚੰਡੀਗੜ੍ਹ ਲੀਗ ਦੇ ਵਿੱਚ ਰਮਨ।
ਕਰੀਮ ਤਾਂ ਸਾਰੀ ਆ ਬੈਠੀ। ਲੈ ਵੀ ਪੱਪੂ, ਤੇਰੇ ਤੇ ਕਰਤੀ ਸਮਾਪਤੀ ਅੱਜ ਦੀ।